ਵਾਹ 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 ਵਾਹ, ਆਈ election ਨੇੜੇ। ਅਨੋਖੇ ਮਦਾਰੀ। ਰਾਜਨੀਤੀਏ ਆਏ ਮਦਾਰੀ, ਖੇਡ ਪਾਉਣ ਦੀ ਕਰੀ ਤਿਆਰੀ। ਡਗ ਡਗ ਡੁਗ ਡੁਗ ਡੁੱਗੀ ਵਜਾਉਣ, ਪਏ ਵੋਟਰਾਂ ਨੂੰ ਭਰਮਾਉਣ। ਅਜਬ ਗਜਬ ਇਹ ਕਰਨ ਤਮਾਸ਼ੇ, ਜੁਮਲੇ ਬੋਲਣ ਘੜੇ ਤਰਾਸ਼ੇ। ਝੁਰਲੂ ਮੰਤਰ ਐਸਾ ਮਾਰਨ, ਨਜ਼ਰਾਂ ਬੰਨ੍ਹਣ ਅਕਲ ਉਤਾਰਨ। ਝੋਲੀ ਵਿੱਚੋਂ ਰੰਗ ਬਿਰੰਗੇ, ਵਾਅਦੇ ਕੱਢਣ ਝੂਠ ਪਤੰਗੇ। ਰੁੱਖਾਂ ਨਾਲੋਂ ਤੋੜਨ ਨੋਟ, ਉੱਚੇ ਕੂੜ ਉਸਾਰਨ ਕੋਟ। ਕੱਢ ਕੱਢ ਦੇਵਣ ਮੁਫ਼ਤ ਸਮਾਨ, ਟਾਕੀ ਲਾ ਸੀਵਣ ਅਸਮਾਨ। ਮੁੱਠੀ ਮੀਟਣ ਮੁੱਠੀ ਖੋਲ੍ਹਣ, ਲਛਮੀ ਜੀ ਸੰਗ ਆਪਾ ਤੋਲਣ। ਗੱਲੀਂ ਬਾਤੀਂ ਰੰਗ ਵਿਖਾਉਣ, ਹੱਥੀਂ ਨਕਲੀ ਸਰ੍ਹੋਂ ਜਮਾਉਣ। ਧਿਰ ਵਿਰੋਧੀ ਨਾਗ ਬਤਾਉਣ, ਅਸੀਂ ਮਦਾਰੀ ਹਾਂ ਸਮਝਾਉਣ। 70 ਸਾਲੀ ਫਿਲਮ ਚਲਾਉਂਦੇ, ਕਾਲੀ ਕਾਲੀ ਪਏ ਵਿਖਾਉਂਦੇ। ਆਖਣ ਪਹਿਲੇ ਨਿਰੇ ਨਿਕੰਮੇ, ਅਸੀਂ ਇਮਾਨਦਾਰ ਜੰਮੇ। ਆਖਣ ਹਨੇਰਾ ਦੂਰ ਕਰਾਂਗੇ, ਦਿੱਲੀ ਸੂਰਜ ਤੋੜ ਧਰਾਂਗੇ। ਉੱਥੋਂ ਘਰ ਘਰ ਚਾਨਣ ਕਰੀਏ, ਦੁੱਖ ਦਲੀਦਰ ਸਾਰੇ ਹਰੀਏ। ਘਰ ਘਰ ਅੰਦਰ ਚੰਨ ਚੜ੍ਹਾਈਏ, ਅਰਸ਼ੋਂ ਤਾਰੇ ਤੋੜ ਲਿਆਈਏ। ਐਪਰ ਜੋ ਵਿਕਾਸ ਕਰਾਂਗੇ, ਲਿਆ ਧਰਤੀ ਤੇ ਸੁਰਗ ਧਰਾਂਗੇ। ਕੇਵਲ ਉਸ ਨੂੰ ਨਜ਼ਰੀਂ ਆਊ, ਜਿਹੜਾ ਸਾਨੂੰ ਵੋਟਾਂ ਪਾਊ। ਏਨਾ ਫੇਰ ਤਮਾਸ਼ਾ ਕਰਕੇ, ਝੋਲੀ ਖੋਲ੍ਹ ਸਾਹਮਣੇ ਧਰ ਕੇ। ਆਖਣ ਝੋਲੀ ਭਰੋ ਅਸਾਡੀ, ਪੂਰਨ ਆਸਾ ਹੋਏ ਤੁਹਾਡੀ। ਏਨੀ ਹਰ ਥਾਂ ਖੇਡ ਵਿਖਾ ਕੇ, ਅੱਗੇ ਰੰਗ ਜਮਾਉਂਦੇ ਜਾ ਕੇ। ਭੋਲਿਆ ਇੰਜ ਕਰ ਚਤੁਰਾਈ, ਕੁਰਸੀ ਮੰਗਦੇ ਨਾਲ ਸਫ਼ਾਈ। ਨੇਤਾ ਤੇ ਧਰਮ। ਵਾਹ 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 ਵਾਹ, ਆਈ election ਨੇੜੇ। ਕੱਢਣ ਕੋਲ ਬਾਬਿਆਂ ਗੇੜੇ, ਮਾਇਆ ਵੱਡਿਆਂ ਦੇ ਨੂੰ ਫੇਰੇ। ਰਾਜਨੀਤੀਆਂ ਕਰਦੇ ਨੇ, ਮਤਲਬ ਖਾਤਰ ਨੇਤਾ। ਝੂਠੀ ਪੂਜਾ ਕਰਦੇ ਨੇ, ਮਤਲਬ ਖਾਤਰ ਨੇਤਾ। ਥਾਂ ਥਾਂ ਮੱਥੇ ਧਰਦੇ ਨੇ। ਵੇਖੇ ਮਸਜਿਦ ਦੇ ਗੁਣ ਗਾਉਂਦੇ, ਮੱਥੇ ਮੰਦਰਾਂ ਵਿੱਚ ਘਸਾਉਂਦੇ। ਸੇਵਾ ਗੁਰੂ ਦਵਾਰ ਕਮਾਉਂਦੇ, ਜੋੜੇ ਝਾੜਨ ਸੰਗਤਾਂ ਦੇ। ਲੰਗਰ ਛਕਣ ਪਖੰਡੀ, ਬਹਿ ਬਹਿ ਕੇ ਵਿੱਚ ਪੰਗਤਾਂ ਦੇ। ਬਗਲੇ ਭਗਤ ਸਮਾਧੀ ਲਾਉਂਦੇ, ਮੌਕਾ ਵੇਖ ਸ਼ਿਕਾਰ ਫਸਾਂਦੇ। ਏਦਾਂ ਇਹ ਵੋਟਾਂ ਉਗਰਾਂਦੇ, ਕੁਰਸੀ ਮੱਲ ਕੇ ਬਹਿ ਜਾਂਦੇ। ਪਿੱਛੋਂ ਜੋ ਜਨਤਾ ਨੂੰ ਦੇਣਾ, ਸਭ ਘਰ ਆਪਣੇ ਲੈ ਜਾਂਦੇ। ਵੇਖੇ ਜਦੋਂ election ਆਉਂਦੇ, ਉਦੋਂ ਗਧੇ ਨੂੰ ਵੀ ਬਾਪ ਬਣਾਉਂਦੇ। ਕਦਮਾਂ ਉੱਤੇ ਨੈਣ ਵਿਛਾਉਂਦੇ, ਵੇਖੇ ਸੀਸ ਨਿਵਾਉਂਦੇ ਨੇ। ਜੋ ਵੋਟਰ ਦਾ ਪੀਰ, ਉਸੇ ਦੇ ਹੀ ਗੁਣ ਗਾਉਂਦੇ ਨੇ।
ਵੋਟਾਂ ਲੈ ਕੇ ਰੱਬ ਨੇ ਬਣਦੇ, ਤਾਣੀ ਉਲਟ ਅਸੂਲੋਂ ਤਣਦੇ। ਗੱਪੜ ਫਿਰ ਤੋਲਣ ਮਣ ਮਣ ਦੇ, ਪਲ ਵਿੱਚ ਨੈਣ ਭਮਾਉਂਦੇ ਨੇ। 5 ਸਾਲ ਫਿਰ ਜਨਤਾ ਨੂੰ ਨਜ਼ਰੀਂ ਨਾ ਆਉਂਦੇ ਨੇ। ਸੱਚੀ ਗੱਲ ਭੋਲਾ ਹੈ ਕਹਿੰਦਾ, ਵੋਟਾਂ ਬਾਅਦ ਉਹ ਮੂੰਹ ਨਹੀਂ ਰਹਿੰਦਾ। ਜਿਹੜਾ ਮਾਈ ਬਾਪ ਹੈ ਕਹਿੰਦਾ, ਪਿੱਛੋਂ ਬਾਤ ਨਾ ਪੁੱਛਦਾ ਏ। ਵੇਖੋ ਵੋਟਰ ਸਿਰ ਮੁਨਾ ਕੇ, ਪਿੱਛੋਂ ਭੱਦਰੇ ਪੁੱਛਦਾ ਏ। ਚਿੱਤ ਉਦਾਸ ਹੈ ਬੜਾ ਹੋਇਆ, ਵੇਖ ਵੇਖ ਸਰਕਾਰਾਂ ਦਾ ਹਾਲ ਬੇਲੀ। ਚੂਹੇ ਵਾਂਗਰਾਂ ਕੁਤਰਦੇ ਜੜ੍ਹਾਂ ਤਾਈਂ, ਭਾਰਤ ਮਾਤਾ ਹੈ ਹੋਈ ਨਿਢਾਲ ਬੇਲੀ। ਖਾਧਾ ਦੇਸ ਤਹਿਜ਼ੀਬ ਨੂੰ ਢਾਹ ਲਾਈ, ਫੜੀ ਇਹਨਾਂ ਨੇ ਚਾਲ ਕੁਚਾਲ ਬੇਲੀ। ਉੱਡ ਭੋਲਿਆ ਦੇਸ ਪ੍ਰੇਮ ਗਿਆ, ਰਿਹਾ ਵਿੱਚ ਨਾ ਰਤੀ ਰਵਾਲ ਬੇਲੀ। ਇਸ ਤਰ੍ਹਾਂ ਇਹਨਾਂ vote ਬਟੋਰਨੇ ਨੇ, ਫਿਰਕੂ ਜਾਲ ਦੇ ਵਿੱਚ ਉਲਝਾ ਦੁਨੀਆ, ਇਹਨਾਂ ਅਮਨ ਦੇ ਕਿੰਗਰੇ ਭੋਰਨੇ ਨੇ। ਮੌਸਮ ਵੋਟਾਂ ਦਾ ਹੁਣ ਆ ਗਿਆ ਈ, ਕੱਚੇ ਪਿੱਲੇ ਪਰ ਕਿਸ ਟਕੋਰਨੇ ਨੇ। ਅੰਨ੍ਹੇ ਕਾਣੇ ਤੇ ਭੋਲਿਆ ਮੋਹਰ ਲਾ ਕੇ, ਰਾਜਧਾਨੀਆਂ ਦੇ ਵੱਲ ਤੋਰਨੇ ਨੇ। ਜੁੜਿਆ ਨਾ ਮੰਗਿਆ ਬਹੁਤ ਲੋਕਾਂ, ਇੱਥੇ ਕੌਣ ਹੁਣ ਫਰਜ਼ ਪਛਾਣਦਾ ਈ। vote ਲੈ ਕੇ ਨੋਟ ਉਗਰਾਉਣ ਲੱਗੇ, ਕਿਹੜਾ ਮਾੜਿਆਂ ਤਾਈਂ ਸਿਆਣਦਾ ਈ। ਇੱਥੇ ਕੋਈ ਮਸੀਹਾ ਮੈਂ ਵੇਖਿਆ ਨਾ, ਕਰਦਾ ਕੰਮ ਜੋ ਤੰਦ ਸੁਲਝਾਣ ਦਾ ਈ। ਤਾਣੀ ਉਲਝ ਗਈ ਭੋਲਿਆ ਸੱਚ ਆਖੇਂ, ਕੰਮ ਕਰਨ ਪਏ ਹੋਰ ਉਲਝਾਣ ਦਾ ਈ। ਹੜ੍ਹ ਮੁਸੀਬਤਾਂ ਦਾ ਚੜ੍ਹਿਆ ਏ, ਪਾਣੀ ਪੀ ਗਏ ਤੇ ਬਿਜਲੀ ਖਾ ਗਏ ਨੀ। ਜਿਹਦਾ ਵਿੱਚ ਸਰਕਾਰ ਦੇ ਹੱਥ ਅੜਿਆ ਏ, ਉਹ ਆਪਣਾ ਹੀ ਵਤ ਵਤਾ ਗਏ ਨੀ। ਭੁੱਲ ਭੁਲੱਈਆਂ ਦੇ ਵਿੱਚ ਪਾ ਕੇ ਉੱਲੂ ਆਪਣਾ ਇਹਨਾਂ ਨੇ ਸਿੱਧ ਕੀਤਾ। ਚਿੱਟੇ ਇਹਨਾਂ ਸਰਕਾਰ ਦੇ ਹਾਥੀਆਂ ਨੇ ਸੋਹਲ ਕਲੀਆਂ ਨੂੰ ਪੈਰੀਂ ਮਿੱਧ ਕੀਤਾ, ਮਿੱਧ ਲੀਤਾ। ਸਾਰੇ ਕਾਇਦੇ ਕਾਨੂੰਨ ਨੂੰ ਟੰਗ ਛਿੱਕੇ, ਸਰਬਤ ਵੇਖ ਬੇਸ਼ਰਮੀ ਦਾ ਘੋਲ ਪੀਤਾ। ਆਪੋ ਧਾਪੀ ਵਿੱਚ ਭੋਲਿਆ ਪਏ ਸਾਰੇ। ਅਸੀਂ ਸਰਕਾਰ ਦੇ ਵਿਸ ਬੈਠੇ, ਸਾਡੇ ਮੰਤਰੀ ਬੜੇ ਦਰਵੇਸ਼ ਨੇ ਜੀ। ਰੱਬ ਛੱਡ ਕੇ ਇਹਨਾਂ ਦੀ ਕਰੋ ਪੂਜਾ, ਕੱਟਣ ਵਾਲੜੇ ਸਾਡੇ ਕਲੇਸ਼ ਨੇ ਜੀ। ਮੀਂਹ ਵਿੱਚ ਨਾ ਭਿੱਜਦੇ ਇਹ ਪੱਥਰ, ਖੋਟੇ ਮਨਾਂ ਦੇ ਰਹੇ ਹਮੇਸ਼ ਨੇ ਜੀ। ਸੋਚਾਂ ਸੋਚਦਾ ਭੋਲਾ ਰਹੇ ਹਰਦਮ, ਮੰਦਾ ਕੀ ਕੀਤਾ ਮੇਰੇ ਦੇਸ ਨੇ ਜੀ। ਦੋ ਦਿਨ ਵਿਖਾ ਕੇ ਖੇਡ ਜਾਦੂ, ਸਾਡੇ ਹੱਥਾਂ ਵਿੱਚ ਝੋਲੂ ਫੜਾ ਜਾਂਦੇ। ਚਮਤਕਾਰ ਦੀ ਆਸ ਲੈ ਲੋਕ ਭੁੱਖੇ ਹਿਰਸ ਖਾ ਕੇ ਡੰਗ ਟਪਾ ਜਾਂਦੇ। ਮੰਗਾਂ ਸਾਡੀਆਂ ਸੁਣ ਕੇ ਲਾਰਿਆਂ ਦੀ ਲੋਲੀਪੌਪ ਦੇ ਨਾਲ ਬਰਾ ਜਾਂਦੇ। ਦੇ ਕੇ ਭੋਲਿਆ ਫੋਕੀਆਂ ਚੌਧਰਾਂ, ਉਹ ਭਾਈਚਾਰੇ ਵਿੱਚ ਵੈਰ ਪਵਾ ਜਾਂਦੇ।